ਫਾਜ਼ਿਲਕਾ ਦੇ ਪਿੰਡ ਸਜਰਾਣਾ ਦੇ ਕਿਸਾਨ ਜਸਵੀਰ ਸਿੰਘ ਦੀ ਖੁਦਕੁਸ਼ੀ ਦੇ ਮਾਮਲੇ ਵਿੱਚ ਪੁਲਿਸ ਨੇ ASI ਅਮਰਜੀਤ ਸਿੰਘ ਨੂੰ ਸਸਪੈਂਡ ਕਰ ਦਿੱਤਾ ਹੈ, ਜਦਕਿ SHO ਬਰਜਿੰਦਰ ਸਿੰਘ ਨੂੰ ਲਾਈਨ ਹਾਜ਼ਰ ਕੀਤਾ ਗਿਆ ਹੈ। ਇਹਨਾਂ ਦੋਵਾਂ ਪੁਲਿਸ ਮੁਲਾਜ਼ਮਾਂ ਨੂੰ ਹੀ ਮ੍ਰਿਤਕ ਜਸਵੀਰ ਸਿੰਘ ਨੇ ਆਪਣੀ ਖੁਦਕੁਸ਼ੀ ਦੇ ਲਈ ਜ਼ਿੰਮੇਵਾਰ ਦੱਸਿਆ ਸੀ।
ਉਹਦੇ ਵਿੱਚ ਇਹਨਾਂ ਦਾ ਕੇਸ ਰਜਿਸਟਰ ਕਰਾਂਗੇ ਜੀ, ਜਿਹੜੇ ਮੁਲਜ਼ਮ ਆ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ। SHO ਸਾਹਿਬ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਤੇ ASI ਨੂੰ ਸਸਪੈਂਡ ਕਰ ਦਿੱਤਾ।
ਜੀ ਸਰ। ਤੇ ਜਿਹੜੇ ਦੋਸ਼ ਜਿਨ੍ਹਾਂ ਦਾ ਨਾਮ ਸੁਸਾਈਡ ਨੋਟ ਵਿੱਚ ਹੈਗਾ ਬੰਦਿਆਂ ਦਾ, ਉਹਦੇ ਮਾਮਲਾ ਦਰਜ ਹੋਇਆ?
ਹਾਂ, ਉਹਨਾਂ ਤੇ ਅਸੀਂ ਕੇਸ ਰਜਿਸਟਰ ਕਰਾਂਗੇ।
ਇਸ ਤੋਂ ਪਹਿਲਾਂ ਪੁਲਿਸ ਦੇ ਵੱਲੋਂ ਕਾਰਵਾਈ ਨਾ ਕੀਤੇ ਜਾਣ ਦੇ ਵਿਰੋਧ ਵਿੱਚ ਮ੍ਰਿਤਕ ਕਿਸਾਨ ਦੇ ਪਰਿਵਾਰ ਨੇ ਫਾਜ਼ਿਲਕਾ ਦੇ ਘੰਟਾ ਘਰ ਦੇ ਕੋਲ ਪ੍ਰਦਰਸ਼ਨ ਕੀਤਾ ਸੀ, ਜਿਸ ਤੋਂ ਬਾਅਦ ਪੰਜਾਬ ਅਤੇ ਰਾਜਸਥਾਨ ਹਾਈਵੇ ਨੂੰ ਵੀ ਜਾਮ ਕੀਤਾ ਗਿਆ। ਮਾਮਲਾ ਭਖਿਆ ਤਾਂ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆਇਆ ਤੇ ਉਸ ਨੂੰ ਆਪਣੇ ਮੁਲਾਜ਼ਮਾਂ ਦੇ ਉੱਤੇ ਕਾਰਵਾਈ ਕਰਨੀ ਪਈ, ਜਿਸ ਤੋਂ ਬਾਅਦ ਪਰਿਵਾਰ ਨੇ ਧਰਨਾ ਹਟਾਇਆ।
ਉਹਨਾਂ ਨੇ ਇਹ ਧਮਕੀਆਂ ਦਿੱਤੀਆਂ, ਤੇਰੇ ਤੇ ਤਿੰਨ ਸੌ ਪੱਚੀ ਦਾ ਪਰਚਾ ਤੋੜ ਕੇ ਤਿੰਨ ਸੌ ਅੱਠ ਜਾਂ ਤਿੰਨ ਸੌ ਦੋ ਧਾਰਾ ਲਾ ਦੇਣੀ ਹੈ। ਉਹਦੀ ਏਜ ਹੈਗੀ ਸੀ ਤੀਹ ਬੱਤੀ ਸਾਲ ਦੇ ਅੰਦਰ। ਉਹ ਬਸ ਜਿਵੇਂ ਛੋਟੀ ਉਮਰ 'ਚ ਉਹਨਾਂ ਦੀ ਧਮਕੀਆਂ 'ਚ ਆ ਕੇ, ਨਾਲ ਪੜੋਸੀ ਜਿਹੜੇ ਸੀਗੇ ਸਾਡੇ, ਉਹ ਧਮਕੀਆਂ ਦਿੰਦੇ ਵੀ ਤੈਨੂੰ ਰਸਤੇ ਫੜ ਲੈਣਾ, ਬਸ ਉਹਨਾਂ ਦੇ ਡਰ ਨਾਲ ਉਹਨੇ ਆਪਦੀ ਆਤਮ ਹੱਤਿਆ ਕਰ
ਕਾਰਵਾਈ ਅਸੀਂ ਉਹ ਪ੍ਰਸ਼ਾਸਨ ਤੋਂ ਮੰਗਦੇ ਹਾਂ। ਉਹਨਾਂ ਨੂੰ ਹੁਣੇ ਗੱਲ ਵੀ ਕਰਾਂਗੇ ਅਫਸਰ ਸਾਹਿਬਾਨ ਨਾਲ, ਜੋ ਐਸ ਪਰ ਲਾਅ ਜੋ ਇਹਨਾਂ ਦਾ ਕਾਰਵਾਈ ਬਣਦੀ ਹੈ, ਜਿਹਨੇ ਜਿਹਨੇ ਕੋਈ ਗੱਲ ਕਿਸੇ ਦੇ ਰਾਹੀਂ ਜਾਂ ਕਿਸੇ ਦੇ ਥ੍ਰੈਟ ਕੀਤਾ, ਉਹ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਪਿੰਡ ਸ਼ਜਰਾਣਾ ਦੇ ਜਸਵੀਰ ਸਿੰਘ ਨੇ ਖੁਦਕੁਸ਼ੀ ਨੋਟ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਸ ਨੂੰ ਝੂਠੇ ਕੇਸ ਵਿੱਚ ਫਸਾਉਣ ਦੇ ਇਲਜ਼ਾਮ ਲਾਏ ਸੀ। ਮਾਮਲਾ ਪਾਣੀ ਦੀ ਖਾਲ ਨੂੰ ਲੈ ਕੇ ਹੋਏ ਝਗੜੇ ਦਾ ਸੀ। ਪੁਲਿਸ ਦੇ ਧੱਕੇ ਤੋਂ ਪਰੇਸ਼ਾਨ ਜਸਵੀਰ ਸਿੰਘ ਨੇ ਬੀਤੇ ਦਿਨ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਸੀ।